ਸਵਾਗਤ ਹੈ। ਅੱਜ ਸਾਡੇ ਹੱਥ ਇੱਕ ਖਬਰ ਲੱਗੀ ਹੈ ਜਿਸ ਨੇ ਸਾਡਾ ਧਿਆਨ ਖਿੱਚਿਆ।
ਹਾਂਜੀ।
ਇਹ ਲਾਹੌਰ ਹਾਈ ਕੋਰਟ ਵਿੱਚ ਦਾਇਰ ਹੋਈ ਇੱਕ ਪਟੀਸ਼ਨ ਬਾਰੇ ਹੈ ਤੇ ਇਸ ਦੇ ਕੇਂਦਰ ਵਿੱਚ ਨੇ ਇੱਕ ਭਾਰਤੀ ਸਿੱਖ ਸ਼ਰਧਾਲੂ।
ਹਾਂ, ਤੇ ਇਹ ਮਾਮਲਾ ਵੇਖਣ ਨੂੰ ਭਾਵੇਂ ਇੱਕ ਵਿਅਕਤੀ ਦਾ ਲੱਗਦਾ ਹੋਵੇ, ਪਰ ਜਦੋਂ ਇਸ ਦੀਆਂ ਪਰਤਾਂ ਖੋਲੀਏ ਤਾਂ ਇਹ ਭਾਰਤ ਅਤੇ ਪਾਕਿਸਤਾਨ ਵਿਚਾਲੇ ਜਿਹੜੀਆਂ ਧਾਰਮਿਕ ਯਾਤਰਾਵਾਂ ਹੁੰਦੀਆਂ ਨੇ, ਉਹਨਾਂ ਦੇ ਪੂਰੇ ਤਾਣੇ-ਬਾਣੇ ਤੇ ਉਹਨਾਂ ਦੇ ਕਾਇਦੇ ਕਾਨੂੰਨਾਂ ਤੇ ਤੇ ਜਿਹੜੀ ਨਾਲ ਜੁੜੀ ਨਾਜ਼ੁਕ ਸਿਆਸਤ ਹੈ, ਉਸ ਤੇ ਚਾਨਣਾ ਪਾਉਂਦਾ ਹੈ।
ਬਿਲਕੁਲ। ਤਾਂ ਆਓ ਇਸ ਮਾਮਲੇ ਦੀ ਗਹਿਰਾਈ ਵਿੱਚ ਉਤਰੀਏ। ਅੱਜ ਦੀ ਇਸ ਪੜਚੋਲ ਵਿੱਚ ਅਸੀਂ ਸਿਰਫ ਇਹ ਨਹੀਂ ਵੇਖਾਂਗੇ ਕਿ ਖਬਰ ਕੀ ਹੈ, ਬਲਕਿ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਪਟੀਸ਼ਨ ਪਿੱਛੇ ਅਸਲ ਮਕਸਦ ਕੀ ਹੋ ਸਕਦਾ ਹੈ, ਇਸ ਵਿੱਚ ਵਰਤੀ ਗਈ ਕਾਨੂੰਨੀ ਰਣਨੀਤੀ ਕੀ ਹੈ ਤੇ ਇਸ ਦੇ ਦੋਵਾਂ ਦੇਸ਼ਾਂ ਦੇ ਸ਼ਰਧਾਲੂਆਂ ਲਈ ਭਵਿੱਖ ਵਿੱਚ ਕੀ ਮਾਇਨੇ ਹੋ ਸਕਦੇ ਨੇ।
ਚਲੋ ਫਿਰ ਸ਼ੁਰੂ ਕਰਦੇ ਹਾਂ।
ਤਾਂ ਸਭ ਤੋਂ ਪਹਿਲਾਂ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ? ਇਹ ਪਟੀਸ਼ਨ ਹੈ ਕਿਸ ਦੇ ਖਿਲਾਫ ਤੇ ਇਲਜ਼ਾਮ ਕੀ ਲੱਗਿਆ?
ਦੇਖੋ, ਖਬਰ ਦੇ ਮੁਤਾਬਿਕ ਇਹ ਸਾਰਾ ਮਾਮਲਾ ਭਾਰਤੀ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਰਹਿਣ ਵਾਲੀ ਇੱਕ ਸ਼ਰਧਾਲੂ ਸਰਬਜੀਤ ਕੌਰ ਦੇ ਦੁਆਲੇ ਘੁੰਮਦਾ ਹੈ। ਉਹ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸਮਾਗਮਾਂ ਵਿੱਚ ਸ਼ਾਮਲ ਹੋਣ ਲਈ ਪਾਕਿਸਤਾਨ ਗਏ ਸੀ, ਇੱਕ ਜਥੇ ਦਾ ਹਿੱਸਾ ਬਣ ਕੇ।
ਠੀਕ ਹੈ।
ਤੇ ਇਲਜ਼ਾਮ ਲਗਾਇਆ ਗਿਆ ਹੈ ਵੀਜ਼ਾ ਦੀ ਉਲੰਘਣਾ ਦਾ।
ਵੀਜ਼ਾ ਉਲੰਘਣਾ, ਇਹ ਸ਼ਬਦ ਤਾਂ ਆਪਾਂ ਅਕਸਰ ਸੁਣਦੇ ਹਾਂ, ਪਰ ਇਸ ਕੇਸ ਵਿੱਚ ਇਸ ਦਾ ਖਾਸ ਮਤਲਬ ਕੀ ਹੈ? ਕਿ ਉਹ ਵੀਜ਼ੇ ਦੀ ਮਿਆਦ ਤੋਂ ਵੱਧ ਸਮਾਂ ਉੱਥੇ ਰੁਕੇ?
ਨਹੀਂ ਨਹੀਂ, ਇੱਥੇ ਮਾਮਲਾ ਓਵਰਸਟੇ ਦਾ ਨਹੀਂ ਹੈ। ਮਾਮਲਾ ਹੈ ਵੀਜ਼ੇ ਦੀ ਕਿਸਮ ਦੀ ਉਲੰਘਣਾ ਦਾ।
ਅੱਛਾ, ਉਹ ਕਿਵੇਂ?
ਪਟੀਸ਼ਨ ਵਿੱਚ ਦਾਅਵਾ ਇਹ ਕੀਤਾ ਗਿਆ ਹੈ ਕਿ ਉਹਨਾਂ ਨੂੰ ਧਾਰਮਿਕ ਵੀਜ਼ਾ ਮਿਲਿਆ ਸੀ, ਜਿਸ ਦਾ ਮਕਸਦ ਸਿਰਫ ਤੇ ਸਿਰਫ ਗੁਰਦੁਆਰਿਆਂ ਦੇ ਦਰਸ਼ਨ ਕਰਨਾ ਤੇ ਧਾਰਮਿਕ ਰਸਮਾਂ ਵਿੱਚ ਹਿੱਸਾ ਲੈਣਾ ਹੁੰਦਾ ਹੈ। ਪਰ ਇਲਜ਼ਾਮ ਹੈ ਕਿ ਉਹ ਇਸ ਦਾਇਰੇ ਤੋਂ ਬਾਹਰ ਜਾ ਰਹੇ ਸਨ, ਸਥਾਨਕ ਲੋਕਾਂ ਨਾਲ ਮੁਲਾਕਾਤਾਂ ਕਰ ਰਹੇ ਸਨ ਅਤੇ ਮੀਡੀਆ ਵਿੱਚ ਬੇਲੋੜੀ ਬਿਆਨਬਾਜ਼ੀ ਕਰ ਰਹੇ ਸਨ, ਤੇ ਦੋਵਾਂ ਦੇਸ਼ਾਂ ਦੇ ਨਿਯਮਾਂ ਮੁਤਾਬਿਕ ਇਹ ਗਤੀਵਿਧੀਆਂ ਧਾਰਮਿਕ ਵੀਜ਼ੇ ਦੀਆਂ ਸ਼ਰਤਾਂ ਦੇ ਖਿਲਾਫ ਮੰਨੀਆਂ ਜਾਂਦੀਆਂ ਨੇ।
ਇੱਕ ਮਿੰਟ, ਇੱਥੇ ਮੈਨੂੰ ਇੱਕ ਗੱਲ ਖਟਕ ਰਹੀ ਹੈ। ਆਮ ਤੌਰ ਤੇ ਵੀਜ਼ਾ ਨਿਯਮਾਂ ਦੀ ਉਲੰਘਣਾ ਦਾ ਮਾਮਲਾ ਤਾਂ ਸਰਕਾਰੀ ਏਜੰਸੀਆਂ ਵੇਖਦੀਆਂ ਨੇ, ਜਿਵੇਂ ਇਮੀਗ੍ਰੇਸ਼ਨ ਵਿਭਾਗ ਹੋ ਗਿਆ ਜਾਂ ਪੁਲਿਸ।
ਹਾਂਜੀ, ਬਿਲਕੁਲ।
ਇਹ ਮਾਮਲਾ ਅਦਾਲਤ ਵਿੱਚ ਕੋਈ ਆਮ ਨਾਗਰਿਕ ਕਿਉਂ ਲੈ ਕੇ ਗਿਆ? ਇਸ ਪਿੱਛੇ ਕੌਣ ਹੈ?
ਤੁਸੀਂ ਬਿਲਕੁਲ ਸਹੀ ਨਬਜ਼ ਫੜੀ ਹੈ। ਇੱਥੋਂ ਹੀ ਇਹ ਮਾਮਲਾ ਇੱਕ ਸਧਾਰਨ ਕਾਨੂੰਨੀ ਕੇਸ ਤੋਂ ਵੱਧ ਕੇ ਸਿਆਸੀ ਬਣ ਜਾਂਦਾ ਹੈ। ਇਹ ਪਟੀਸ਼ਨ ਸੂਬਾਈ ਅਸੈਂਬਲੀ ਦੇ ਇੱਕ ਸਾਬਕਾ ਮੈਂਬਰ ਮਹਿਰ ਮਿੱਠੂ ਪਾਲ ਨੇ ਆਪਣੇ ਵਕੀਲ ਰਾਹੀਂ ਦਾਇਰ ਕਰਵਾਈ ਹੈ।
ਓਹੋ, ਮਤਲਬ ਕੋਈ ਸਿਆਸੀ ਬੰਦਾ।
ਹਾਂਜੀ, ਤੇ ਜਦੋਂ ਇੱਕ ਸਾਬਕਾ ਸਿਆਸਤਦਾਨ ਇਸ ਤਰ੍ਹਾਂ ਦੇ ਸੰਵੇਦਨਸ਼ੀਲ ਮੁੱਦੇ ਨੂੰ ਸਿੱਧਾ ਹਾਈ ਕੋਰਟ ਲੈ ਕੇ ਜਾਂਦਾ ਹੈ, ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਨਿਸ਼ਾਨਾ ਸਿਰਫ ਇੱਕ ਵਿਅਕਤੀ ਨਹੀਂ, ਬਲਕਿ ਇਸ ਪਿੱਛੇ ਇੱਕ ਵੱਡਾ ਸੰਦੇਸ਼ ਦੇਣ ਦੀ ਕੋਸ਼ਿਸ਼ ਹੈ।
ਅੱਛਾ, ਤਾਂ ਇਸ ਦਾ ਮਤਲਬ ਇਹ ਹੋਇਆ ਕਿ ਇਸ ਕੇਸ ਨੂੰ ਇੱਕ ਸਿਆਸੀ ਸ਼ਖਸੀਅਤ ਵੱਲੋਂ ਹਵਾ ਦਿੱਤੀ ਜਾ ਰਹੀ ਹੈ। ਤਾਂ ਫਿਰ ਇਸ ਪਟੀਸ਼ਨ ਰਾਹੀਂ ਉਹ ਅਦਾਲਤ ਤੋਂ ਚਾਹੁੰਦੇ ਕੀ ਨੇ? ਉਹਨਾਂ ਦੀਆਂ ਮੰਗਾਂ ਕੀ ਨੇ?
ਇਸ ਪਟੀਸ਼ਨ ਵਿੱਚ ਮੁੱਖ ਤੌਰ ਤੇ ਤਿੰਨ ਮੰਗਾਂ ਰੱਖੀਆਂ ਗਈਆਂ ਹਨ ਤੇ ਇਹਨਾਂ ਦਾ ਢਾਂਚਾ ਬੜਾ ਸੋਚ ਸਮਝ ਕੇ ਤਿਆਰ ਕੀਤਾ ਲੱਗਦਾ ਹੈ। ਪਹਿਲੀ ਮੰਗ ਸਭ ਤੋਂ ਸਿੱਧੀ ਤੇ ਸਖਤ ਹੈ।
ਸਰਬਜੀਤ ਕੌਰ ਨੂੰ ਤੁਰੰਤ ਪਾਕਿਸਤਾਨ ਤੋਂ ਡਿਪੋਰਟ ਕੀਤਾ ਜਾਵੇ, ਯਾਨੀ ਦੇਸ਼ ਚੋਂ ਬਾਹਰ ਕੱਢਿਆ ਜਾਵੇ।
ਤੁਰੰਤ ਡਿਪੋਰਟ ਕਰਨਾ, ਇਹ ਤਾਂ ਕਾਫੀ ਗੰਭੀਰ ਮੰਗ ਹੈ। ਪਰ ਜਿਵੇਂ ਤੁਸੀਂ ਕਿਹਾ, ਇਸ ਵਿੱਚ ਹੋਰ ਵੀ ਮੰਗਾਂ ਨੇ। ਤਾਂ ਇੱਕ ਪਾਸੇ ਤਾਂ ਤੁਰੰਤ ਕਾਰਵਾਈ ਦੀ ਗੱਲ ਹੈ, ਦੂਜੇ ਪਾਸੇ ਭਵਿੱਖ ਲਈ ਕੀ ਕਿਹਾ ਗਿਆ?
ਬਿਲਕੁਲ। ਦੂਜੀ ਤੇ ਤੀਜੀ ਮੰਗ ਭਵਿੱਖ ਤੇ ਕੇਂਦਰਿਤ ਹੈ ਤੇ ਸ਼ਾਇਦ ਇਹੀ ਪਟੀਸ਼ਨਰ ਦਾ ਅਸਲ ਮਕਸਦ ਹੈ।
ਕੀ ਹੈ ਉਹ?
ਦੂਜੀ ਮੰਗ ਇਹ ਹੈ ਕਿ ਭਵਿੱਖ ਵਿੱਚ ਜਿੰਨੇ ਵੀ ਭਾਰਤੀ ਸ਼ਰਧਾਲੂ ਪਾਕਿਸਤਾਨ ਆਉਣ, ਉਹਨਾਂ ਤੇ ਸਖਤ ਨਿਗਰਾਨੀ ਰੱਖੀ ਜਾਵੇ ਤਾਂ ਜੋ ਇਹ ਯਕੀਨੀ ਬਣੇ ਕਿ ਉਹ ਸਿਰਫ ਤੇ ਸਿਰਫ ਧਾਰਮਿਕ ਗਤੀਵਿਧੀਆਂ ਤੱਕ ਹੀ ਸੀਮਿਤ ਰਹਿਣ।
ਮਤਲਬ ਇੱਕ ਤਰ੍ਹਾਂ ਨਾਲ ਸਾਰੇ ਸ਼ਰਧਾਲੂਆਂ ਲਈ ਨਿਯਮ ਸਖਤ ਕਰਨ ਦੀ ਵਕਾਲਤ ਹੈ।
ਹਾਂਜੀ।
ਤਾਂ ਇੱਕ ਵਿਅਕਤੀ ਦੀ ਕਥਿਤ ਗਲਤੀ ਨੂੰ ਆਧਾਰ ਬਣਾ ਕੇ ਸਾਰਿਆਂ ਲਈ ਨਿਯਮ ਬਦਲਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਤਾਂ ਸਭ ਪਾਬੰਦੀਆਂ ਲਾਉਣ ਵਾਲੀਆਂ ਗੱਲਾਂ ਹੋ ਗਈਆਂ। ਕੀ ਪਟੀਸ਼ਨ ਵਿੱਚ ਕੋਈ ਉਸਾਰੂ ਸੁਝਾਅ ਵੀ ਹੈ ਕਿ ਇਸ ਸਥਿਤੀ ਤੋਂ ਬਚਿਆ ਕਿਵੇਂ ਜਾ ਸਕਦਾ ਹੈ?
ਹਾਂ, ਤੀਜੀ ਮੰਗ ਇਹ ਇੱਕ ਸੁਝਾਅ ਦੇ ਰੂਪ ਵਿੱਚ ਹੀ ਪੇਸ਼ ਕੀਤੀ ਗਈ ਹੈ।
ਅੱਛਾ।
ਪਟੀਸ਼ਨਰ ਨੇ ਸੁਝਾਅ ਦਿੱਤਾ ਹੈ ਕਿ ਭਵਿੱਖ ਵਿੱਚ ਜਦੋਂ ਵੀ ਭਾਰਤ ਤੋਂ ਸ਼ਰਧਾਲੂਆਂ ਦੇ ਜੱਥੇ ਆਉਣ, ਤਾਂ ਉਹਨਾਂ ਦੇ ਨਾਲ ਕੋਈ ਸਰਕਾਰੀ ਅਧਿਕਾਰੀ ਜਾਂ ਸੁਰੱਖਿਆ ਕਰਮਚਾਰੀ, ਜਿਵੇਂ ਕੋਈ ਡਿਪਲੋਮੈਟ, ਨੂੰ ਵੀ ਭੇਜਿਆ ਜਾਵੇ। ਤਰਕ ਇਹ ਦਿੱਤਾ ਗਿਆ ਹੈ ਕਿ ਉਹ ਅਧਿਕਾਰੀ ਜੱਥੇ ਦੀ ਨਿਗਰਾਨੀ ਕਰੇਗਾ ਤੇ ਯਕੀਨੀ ਬਣਾਏਗਾ ਕਿ ਕੋਈ ਵੀ ਵੀਜ਼ਾ ਨਿਯਮਾਂ ਨੂੰ ਨਾ ਤੋੜੇ।
ਇਹ ਗੱਲ ਸਮਝ ਆਉਂਦੀ ਹੈ। ਤਾਂ ਮਤਲਬ ਪਹਿਲੀ ਮੰਗ ਇੱਕ ਵਿਅਕਤੀ ਤੇ ਤੁਰੰਤ ਕਾਰਵਾਈ ਲਈ ਤੇ ਬਾਕੀ ਦੋ ਮੰਗਾਂ ਪੂਰੇ ਸਿਸਟਮ ਨੂੰ ਬਦਲਣ ਲਈ। ਹੁਣ ਜੇਕਰ ਸਿਸਟਮ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਤਾਂ ਜਵਾਬਦੇਹ ਕਿਸ-ਕਿਸ ਨੂੰ ਬਣਾਇਆ ਗਿਆ? ਕੀ ਇਹ ਕੇਸ ਸਿਰਫ ਸਰਬਜੀਤ ਕੌਰ ਦੇ ਖਿਲਾਫ ਹੈ?
ਨਹੀਂ, ਅਤੇ ਇੱਥੇ ਹੀ ਪਟੀਸ਼ਨਰ ਦੀ ਕਾਨੂੰਨੀ ਰਣਨੀਤੀ ਹੋਰ ਵੀ ਸਾਫ਼ ਨਜ਼ਰ ਆਉਂਦੀ ਹੈ।
ਕਿਵੇਂ?
ਇਸ ਕੇਸ ਨੂੰ ਸਿਰਫ ਇੱਕ ਵਿਅਕਤੀ ਦੀ ਗਲਤੀ ਤੱਕ ਸੀਮਿਤ ਨਹੀਂ ਰੱਖਿਆ ਗਿਆ। ਸਰਬਜੀਤ ਕੌਰ ਤੋਂ ਇਲਾਵਾ ਪਾਕਿਸਤਾਨ ਸਰਕਾਰ ਦੇ ਕਈ ਵੱਡੇ ਤੇ ਅਹਿਮ ਵਿਭਾਗਾਂ ਨੂੰ ਵੀ ਜਵਾਬਦੇਹ ਬਣਾ ਕੇ ਕਟਹਿਰੇ ਵਿੱਚ ਖੜ੍ਹਾ ਕੀਤਾ ਗਿਆ ਹੈ।
ਕਿਹੜੇ-ਕਿਹੜੇ ਵਿਭਾਗ? ਇਹ ਦਿਲਚਸਪ ਹੈ।
ਇਸ ਵਿੱਚ ਪਾਕਿਸਤਾਨ ਦਾ ਗ੍ਰਹਿ ਮੰਤਰਾਲਾ, ਮਤਲਬ ਮਿਨਿਸਟਰੀ ਆਫ ਇੰਟੀਰੀਅਰ, ਜੋ ਵੀਜ਼ਾ ਤੇ ਸੁਰੱਖਿਆ ਦੇ ਮਾਮਲੇ ਵੇਖਦਾ ਹੈ।
ਠੀਕ।
ਅਤੇ ਵਿਦੇਸ਼ ਮੰਤਰਾਲਾ, ਮਿਨਿਸਟਰੀ ਆਫ ਫੋਰਨ ਅਫੇਅਰਸ, ਜੋ ਦੋ ਪੱਖੀ ਸਬੰਧਾਂ ਲਈ ਜ਼ਿੰਮੇਵਾਰ ਹੈ, ਦੋਨਾਂ ਨੂੰ ਧਿਰ ਬਣਾਇਆ ਗਿਆ।
ਓਕੇ।
ਪਰ ਇਸ ਤੋਂ ਵੀ ਅੱਗੇ ਜਾ ਕੇ ਦੋ ਹੋਰ ਸੰਸਥਾਵਾਂ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ ਜੋ ਸਿੱਧੇ ਤੌਰ ਤੇ ਸ਼ਰਧਾਲੂਆਂ ਨਾਲ ਜੁੜੀਆਂ ਹੋਈਆਂ ਨੇ।
ਉਹ ਕਿਹੜੀਆਂ?
ਪਹਿਲੀ ਹੈ ਇਵੈਕਿਊਈ ਟਰਸਟ ਪ੍ਰਾਪਰਟੀ ਬੋਰਡ, ਯਾਨੀ ETPB। ਇਹ ਉਹ ਸੰਸਥਾ ਹੈ ਜੋ ਪਾਕਿਸਤਾਨ ਵਿੱਚ ਘੱਟ ਗਿਣਤੀਆਂ ਦੇ ਧਾਰਮਿਕ ਸਥਾਨਾਂ, ਜਿਵੇਂ ਗੁਰਦੁਆਰਿਆਂ ਤੇ ਮੰਦਰਾਂ ਦੀ ਦੇਖਭਾਲ ਕਰਦੀ ਹੈ।
ਅੱਛਾ, ਮਤਲਬ ਸ਼ਰਧਾਲੂਆਂ ਦਾ ਸਾਰਾ ਇੰਤਜ਼ਾਮ ਇਹੀ ਵੇਖਦੇ ਨੇ।
ਹਾਂਜੀ, ਰਿਹਾਇਸ਼, ਲੰਗਰ, ਯਾਤਰਾ, ਸਭ ਕੁਝ। ਸੋ ਉਹਨਾਂ ਨੂੰ ਧਿਰ ਬਣਾਉਣ ਦਾ ਮਤਲਬ ਹੈ ਕਿ ਪਿਟੀਸ਼ਨਰ ਉਹਨਾਂ ਤੇ ਲਾਪਰਵਾਹੀ ਦਾ ਦੋਸ਼ ਲਗਾ ਰਿਹਾ ਹੈ।
ਅਤੇ ਦੂਜੀ ਸੰਸਥਾ?
ਦੂਜੀ ਹੈ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, PSGPC।
ਓਹ, ਮਤਲਬ ਉੱਥੋਂ ਦੀ ਸਥਾਨਕ ਕਮੇਟੀ।
ਹਾਂ, ਇਹਨਾਂ ਨੂੰ ਸ਼ਾਮਿਲ ਕਰਨ ਦਾ ਮਤਲਬ ਹੈ ਕਿ ਪਟੀਸ਼ਨਰ ਸਥਾਨਕ ਸਿੱਖ ਲੀਡਰਸ਼ਿਪ ਤੇ ਵੀ ਸਵਾਲ ਚੁੱਕ ਰਿਹਾ ਹੈ ਕਿ ਉਹਨਾਂ ਨੇ ਮਹਿਮਾਨ ਸ਼ਰਧਾਲੂਆਂ ਨੂੰ ਨਿਯਮਾਂ ਵਿੱਚ ਰਹਿਣ ਲਈ ਕਿਉਂ ਨਹੀਂ ਕਿਹਾ। ਸੋ ਇਹ ਇੱਕ ਤੀਰ ਨਾਲ ਕਈ ਨਿਸ਼ਾਨੇ ਲਾਉਣ ਵਾਲੀ ਗੱਲ ਹੈ।
ਵਾਹ, ਮਤਲਬ ਇਹ ਸਿਰਫ ਇੱਕ ਸ਼ਰਧਾਲੂ ਦਾ ਮਾਮਲਾ ਨਹੀਂ, ਬਲਕਿ ਪੂਰੇ ਪ੍ਰਬੰਧਕੀ ਢਾਂਚੇ ਦੀ ਜਵਾਬਦੇਹੀ ਦਾ ਸਵਾਲ ਬਣਾ ਦਿੱਤਾ ਗਿਆ ਹੈ।
ਤਾਂ ਫਿਰ ਅਦਾਲਤ ਨੇ ਇਸ ਤੇ ਕੀ ਕਦਮ ਚੁੱਕਿਆ?
ਲਾਹੌਰ ਹਾਈ ਕੋਰਟ ਨੇ ਇਸ ਪਟੀਸ਼ਨ ਨੂੰ ਸੁਣਵਾਈ ਲਈ ਮਨਜ਼ੂਰ ਕਰ ਲਿਆ ਹੈ, ਜਿਸ ਦਾ ਮਤਲਬ ਹੈ ਕਿ ਅਦਾਲਤ ਇਸ ਮਾਮਲੇ ਨੂੰ ਗੰਭੀਰ ਤੇ ਸੁਣਨਯੋਗ ਮੰਨਦੀ ਹੈ। ਖਬਰ ਮੁਤਾਬਿਕ ਇਸ ਕੇਸ ਦੀ ਸੁਣਵਾਈ ਲਈ 5 ਦਸੰਬਰ 2025 ਦੀ ਤਾਰੀਖ ਤੈਅ ਕੀਤੀ ਗਈ ਸੀ।
ਇੱਕ ਮਿੰਟ, ਇੱਥੇ ਕੁਝ ਗੜਬੜ ਲੱਗ ਰਹੀ ਹੈ। ਤਾਰੀਖਾਂ ਤੇ ਧਿਆਨ ਦਿਓ।
ਹਾਂਜੀ।
ਤੁਸੀਂ ਕਿਹਾ ਕਿ ਸਰਬਜੀਤ ਕੌਰ 4 ਨਵੰਬਰ 2025 ਨੂੰ 10 ਦਿਨਾਂ ਦੇ ਵੀਜ਼ੇ ਤੇ ਪਾਕਿਸਤਾਨ ਪਹੁੰਚੇ ਸਨ।
ਹਾਂ, ਖਬਰ ਇਹ ਕਹਿੰਦੀ ਹੈ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਉਹਨਾਂ ਨੂੰ 14 ਨਵੰਬਰ ਦੇ ਆਸ-ਪਾਸ ਤੱਕ ਵਾਪਸ ਚਲੇ ਜਾਣਾ ਚਾਹੀਦਾ ਸੀ। ਪਰ ਇਹ ਖਬਰ ਤੇ ਪਟੀਸ਼ਨ ਦਸੰਬਰ ਦੀ ਹੈ, ਲਗਭਗ 20 ਦਿਨ ਬਾਅਦ ਦੀ।
ਸਹੀ ਗੱਲ ਹੈ।
ਤੇ ਪਟੀਸ਼ਨ ਵਿੱਚ ਉਹਨਾਂ ਨੂੰ ਤੁਰੰਤ ਡਿਪੋਰਟ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਹ ਕਿਵੇਂ ਹੋ ਸਕਦਾ ਹੈ? ਤੁਸੀਂ ਉਸ ਵਿਅਕਤੀ ਨੂੰ ਡਿਪੋਰਟ ਕਰਨ ਦੀ ਮੰਗ ਕਿਵੇਂ ਕਰ ਸਕਦੇ ਹੋ ਜੋ ਸ਼ਾਇਦ ਪਹਿਲੇ ਹੀ ਦੇਸ਼ ਛੱਡ ਚੁੱਕਾ ਹੋਵੇ?
ਇਹੀ ਇਸ ਕੇਸ ਦਾ ਸਭ ਤੋਂ ਦਿਲਚਸਪ ਤੇ ਸ਼ਾਇਦ ਸਭ ਤੋਂ ਅਹਿਮ ਪਹਿਲੂ ਹੈ। ਇਸ ਬੇਮੇਲ ਤਾਰੀਖਾਂ ਦੇ ਕਈ ਮਤਲਬ ਹੋ ਸਕਦੇ ਨੇ। ਪਹਿਲੀ ਸੰਭਾਵਨਾ, ਜੋ ਸਭ ਤੋਂ ਸਿੱਧੀ ਹੈ, ਉਹ ਇਹ ਕਿ ਸ਼ਾਇਦ ਉਹਨਾਂ ਨੇ ਆਪਣਾ ਵੀਜ਼ਾ ਵਧਾ ਲਿਆ ਹੋਵੇ, ਜਿਸ ਦਾ ਜ਼ਿਕਰ ਖਬਰ ਵਿੱਚ ਨਹੀਂ ਹੈ। ਦੂਜੀ ਸੰਭਾਵਨਾ ਇਹ ਹੈ ਕਿ ਉਹ ਵੀਜ਼ੇ ਤੋਂ ਵੱਧ ਸਮਾਂ ਉੱਥੇ ਰੁਕੇ ਹੋਣ, ਮਤਲਬ ਓਵਰਸਟੇ ਕਰ ਰਹੇ ਹੋਣ, ਜੋ ਆਪਣੇ ਆਪ ਵਿੱਚ ਇੱਕ ਗੰਭੀਰ ਜੁਰਮ ਹੈ।
ਪਰ ਜੇਕਰ ਅਜਿਹਾ ਹੁੰਦਾ ਤਾਂ ਖਬਰ ਵਿੱਚ ਇਸ ਦਾ ਜ਼ਿਕਰ ਜ਼ਰੂਰ ਹੁੰਦਾ। ਇਹ ਤਾਂ ਹੋਰ ਵੀ ਵੱਡਾ ਇਲਜ਼ਾਮ ਬਣ ਜਾਂਦਾ। ਕੀ ਕੋਈ ਤੀਜੀ ਸੰਭਾਵਨਾ ਵੀ ਹੈ?
ਬਿਲਕੁਲ, ਅਤੇ ਮੈਨੂੰ ਲੱਗਦਾ ਹੈ ਕਿ ਤੀਜੀ ਸੰਭਾਵਨਾ ਸਭ ਤੋਂ ਵੱਧ ਤਰਕਸੰਗਤ ਹੈ ਤੇ ਇਹ ਪਟੀਸ਼ਨਰ ਦੀ ਅਸਲ ਰਣਨੀਤੀ ਵੱਲ ਇਸ਼ਾਰਾ ਕਰਦੀ ਹੈ। ਹੋ ਸਕਦਾ ਹੈ ਕਿ ਪਟੀਸ਼ਨ ਦਾਇਰ ਕਰਨ ਵੇਲੇ ਪਟੀਸ਼ਨਰ ਨੂੰ ਵੀ ਪਤਾ ਹੋਵੇ ਕਿ ਸਰਬਜੀਤ ਕੌਰ ਪਾਕਿਸਤਾਨ ਵਿੱਚ ਮੌਜੂਦ ਨਹੀਂ ਹਨ। ਤੁਰੰਤ ਡਿਪੋਰਟ ਕਰਨ ਦੀ ਮੰਗ ਸਿਰਫ ਇੱਕ ਕਾਨੂੰਨੀ ਦਾਅ-ਪੇਚ ਜਾਂ, ਕੀ ਕਹਿੰਦੇ ਨੇ, ਲੀਗਲ ਹੁੱਕ ਹੋ ਸਕਦੀ ਹੈ ਤਾਂ ਕਿ ਕੇਸ ਨੂੰ ਅਦਾਲਤ ਵਿੱਚ ਦਾਖਲ ਕੀਤਾ ਜਾ ਸਕੇ।
ਅੱਛਾ, ਤਾਂ ਮਕਸਦ ਕੁਝ ਹੋਰ ਹੈ। ਮਤਲਬ ਸਰਬਜੀਤ ਕੌਰ ਦਾ ਨਾਂ ਸਿਰਫ ਇੱਕ ਬਹਾਨਾ ਹੈ ਅਦਾਲਤ ਦਾ ਦਰਵਾਜ਼ਾ ਖੜਕਾਉਣ ਲਈ।
ਕਾਨੂੰਨੀ ਤੌਰ ਤੇ ਇਸ ਨੂੰ ਪ੍ਰੈਸੀਡੈਂਟ ਸੈਟਿੰਗ ਜਾਂ ਮਿਸਾਲ ਕਾਇਮ ਕਰਨਾ ਕਿਹਾ ਜਾ ਸਕਦਾ ਹੈ। ਇੱਥੇ ਅਸਲ ਨਿਸ਼ਾਨਾ ਸ਼ਾਇਦ ਸਰਬਜੀਤ ਕੌਰ ਨਹੀਂ, ਬਲਕਿ ਉਹ ਪੂਰਾ ਸਿਸਟਮ ਹੈ ਜਿਸ ਤਹਿਤ ਇਹ ਯਾਤਰਾਵਾਂ ਹੁੰਦੀਆਂ ਹਨ। ਡਿਪੋਰਟ ਕਰਨ ਦੀ ਮੰਗ ਭਾਵੇਂ ਹੁਣ ਬੇਮਾਇਨੀ ਹੋਵੇ, ਪਰ ਇਸ ਬਹਾਨੇ ਅਦਾਲਤ ਵਿੱਚ ETPB, ਗ੍ਰਹਿ ਮੰਤਰਾਲੇ ਵਰਗੀਆਂ ਸੰਸਥਾਵਾਂ ਦੀ ਜਵਾਬਦੇਹੀ ਤੈਅ ਕਰਵਾਉਣਾ ਤੇ ਭਵਿੱਖੀ ਯਾਤਰਾਵਾਂ ਲਈ ਅਦਾਲਤ ਤੋਂ ਸਖਤ ਨਿਯਮ ਲਾਗੂ ਕਰਾਉਣਾ ਹੀ ਅਸਲ ਮਕਸਦ ਹੋ ਸਕਦਾ ਹੈ।
ਮਤਲਬ ਅਦਾਲਤ ਰਾਹੀਂ ਸਰਕਾਰ ਤੇ ਦਬਾਅ ਬਣਾਉਣ ਦਾ ਇੱਕ ਸਿਆਸੀ ਤਰੀਕਾ?
ਬਿਲਕੁਲ।
ਇਹ ਤਾਂ ਹੈਰਾਨੀ ਵਾਲੀ ਗੱਲ ਹੈ। ਤਾਂ ਇਹ ਸਾਰਾ ਮਾਮਲਾ ਇੱਕ ਸ਼ਰਧਾਲੂ ਦੀ ਕਥਿਤ ਗਲਤੀ ਤੋਂ ਸ਼ੁਰੂ ਹੋ ਕੇ ਦੋਵਾਂ ਦੇਸ਼ਾਂ ਵਿਚਾਲੇ ਧਾਰਮਿਕ ਯਾਤਰਾਵਾਂ ਦੇ ਭਵਿੱਖ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਤੱਕ ਪਹੁੰਚ ਗਿਆ ਹੈ।
ਬਿਲਕੁਲ। ਇਹ ਯਾਤਰਾਵਾਂ 1974 ਵਿੱਚ ਹੋਏ ਭਾਰਤ ਪਾਕਿਸਤਾਨ ਧਾਰਮਿਕ ਸਥਾਨਾਂ ਦੀ ਯਾਤਰਾ ਬਾਰੇ ਪ੍ਰੋਟੋਕਾਲ ਦੇ ਤਹਿਤ ਹੁੰਦੀਆਂ ਹਨ। ਇਹ ਇੱਕ ਬਹੁਤ ਹੀ ਸੰਵੇਦਨਸ਼ੀਲ ਸਮਝੌਤਾ ਹੈ। ਪਰ ਇਸ ਦੇ ਨਾਲ ਹੀ ਦੋਵਾਂ ਪਾਸਿਆਂ ਦੀਆਂ ਸੁਰੱਖਿਆ ਏਜੰਸੀਆਂ ਹਮੇਸ਼ਾ ਚੌਕਸ ਰਹਿੰਦੀਆਂ ਨੇ। ਉਹਨਾਂ ਨੂੰ ਡਰ ਰਹਿੰਦਾ ਹੈ ਕਿ ਧਰਮ ਦੀ ਆੜ ਵਿੱਚ ਕੋਈ ਜਾਸੂਸੀ ਜਾਂ ਅਣਚਾਹੀ ਗਤੀਵਿਧੀ ਨਾ ਹੋਵੇ।
ਇਸ ਲਈ ਸਥਾਨਕ ਲੋਕਾਂ ਨਾਲ ਮਿਲਣ ਜਾਂ ਮੀਡੀਆ ਨੂੰ ਬਿਆਨ ਦੇਣ ਵਰਗੀਆਂ ਗੱਲਾਂ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਿਆ ਜਾਂਦਾ ਹੈ।
ਇਸ ਦਾ ਮਤਲਬ ਇਹ ਵੀ ਹੋਇਆ ਕਿ ਸ਼ਰਧਾਲੂਆਂ ਨੂੰ ਬਹੁਤ ਸਾਵਧਾਨ ਰਹਿਣ ਦੀ ਲੋੜ ਹੈ। ਹੋ ਸਕਦਾ ਹੈ ਉਹਨਾਂ ਦਾ ਇਰਾਦਾ ਸਿਰਫ ਦੋਸਤੀ ਵਧਾਉਣ ਦਾ ਹੋਵੇ, ਪਰ ਇਸ ਨੂੰ ਸੁਰੱਖਿਆ ਦੇ ਨਜ਼ਰੀਏ ਤੋਂ ਵੱਖਰੇ ਢੰਗ ਨਾਲ ਵੇਖਿਆ ਜਾ ਸਕਦਾ ਹੈ।
ਸਹੀ ਗੱਲ ਹੈ।
ਖਾਸ ਕਰਕੇ ਜਦੋਂ ਕਰਤਾਰਪੁਰ ਲਾਂਘੇ ਵਰਗੀ ਸਹੂਲਤ ਮੌਜੂਦ ਹੈ, ਜਿਸ ਦੇ ਨਿਯਮ ਵੱਖਰੇ ਤੇ ਵਧੇਰੇ ਸਪਸ਼ਟ ਨੇ, ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਪੁਰਾਣੇ ਪ੍ਰੋਟੋਕਾਲ ਵਾਲੀਆਂ ਯਾਤਰਾਵਾਂ ਤੇ ਹੋਰ ਸਵਾਲ ਖੜ੍ਹੇ ਕਰ ਸਕਦੀਆਂ ਨੇ।
ਸਹੀ ਕਿਹਾ। ਕਰਤਾਰਪੁਰ ਲਾਂਘਾ ਇੱਕ ਦਿਨ ਦੀ ਬਿਨਾਂ ਵੀਜ਼ਾ ਯਾਤਰਾ ਹੈ, ਜੋ ਬਹੁਤ ਹੀ ਨਿਯੰਤਰਿਤ ਮਾਹੌਲ ਵਿੱਚ ਹੁੰਦੀ ਹੈ। ਪਰ ਇਹ ਜੱਥੇ 10-10 ਦਿਨਾਂ ਲਈ ਦੇਸ਼ ਦੇ ਅੰਦਰ ਵੱਖਰੇ-ਵੱਖਰੇ ਥਾਵਾਂ ਤੇ ਜਾਂਦੇ ਨੇ, ਜਿਸ ਕਰਕੇ ਇਹਨਾਂ ਤੇ ਨਿਗਰਾਨੀ ਰੱਖਣਾ ਵਧੇਰੇ ਗੁੰਝਲਦਾਰ ਹੁੰਦਾ ਹੈ। ਇਹ ਪਟੀਸ਼ਨ ਉਸੇ ਗੁੰਝਲਦਾਰ ਪ੍ਰਕਿਰਿਆ ਨੂੰ ਹੋਰ ਸਖਤ ਕਰਨ ਲਈ ਇੱਕ ਹਥਿਆਰ ਵਜੋਂ ਵਰਤੀ ਜਾ ਰਹੀ ਜਾਪਦੀ ਹੈ।
ਤਾਂ ਕੁੱਲ ਮਿਲਾ ਕੇ ਜੇਕਰ ਅਸੀਂ ਸਾਰੀ ਜਾਣਕਾਰੀ ਨੂੰ ਜੋੜ ਕੇ ਵੇਖੀਏ, ਤਾਂ ਤਸਵੀਰ ਇਹ ਬਣਦੀ ਹੈ ਕਿ ਇੱਕ ਭਾਰਤੀ ਸ਼ਰਧਾਲੂ ਸਰਬਜੀਤ ਕੌਰ ਦੇ ਨਾਂ ਤੇ ਲਾਹੌਰ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਦਾਇਰ ਹੋਈ ਹੈ। ਉੱਪਰੋਂ ਵੇਖਣ ਨੂੰ ਇਹ ਵੀਜ਼ਾ ਨਿਯਮਾਂ ਦੀ ਉਲੰਘਣਾ ਦਾ ਮਾਮਲਾ ਲੱਗਦਾ ਹੈ।
ਪਰ ਜਦੋਂ ਅਸੀਂ ਗਹਿਰਾਈ ਵਿੱਚ ਜਾਂਦੇ ਹਾਂ, ਤਾਂ ਇਹ ਇੱਕ ਸਾਬਕਾ ਸਿਆਸਤਦਾਨ ਵੱਲੋਂ ਸ਼ੁਰੂ ਕੀਤੀ ਇੱਕ ਸੋਚੀ ਸਮਝੀ ਕਾਨੂੰਨੀ ਤੇ ਸਿਆਸੀ ਮੁਹਿੰਮ ਨਜ਼ਰ ਆਉਂਦੀ ਹੈ। ਇਸ ਦਾ ਅਸਲ ਨਿਸ਼ਾਨਾ ਇੱਕ ਵਿਅਕਤੀ ਨੂੰ ਸਜ਼ਾ ਦਿਵਾਉਣਾ ਨਹੀਂ, ਬਲਕਿ ਭਵਿੱਖ ਵਿੱਚ ਭਾਰਤ ਤੋਂ ਆਉਣ ਵਾਲੇ ਸਾਰੇ ਸ਼ਰਧਾਲੂਆਂ ਲਈ ਨਿਯਮਾਂ ਨੂੰ ਹੋਰ ਸਖਤ ਕਰਵਾਉਣਾ ਹੈ।
ਅਤੇ ਉਹਨਾਂ ਦੀ ਨਿਗਰਾਨੀ ਵਧਾਉਣਾ ਹੈ। ਤੇ ਇਸ ਰਣਨੀਤੀ ਤਹਿਤ ਪਟੀਸ਼ਨ ਵਿੱਚ ਸਿਰਫ ਸ਼ਰਧਾਲੂ ਨੂੰ ਹੀ ਨਹੀਂ, ਬਲਕਿ ਪਾਕਿਸਤਾਨ ਦੀਆਂ ਵੱਡੀਆਂ ਸਰਕਾਰੀ ਸੰਸਥਾਵਾਂ ਜਿਵੇਂ ਗ੍ਰਹਿ ਮੰਤਰਾਲਾ, ਵਿਦੇਸ਼ ਮੰਤਰਾਲਾ, ETPB ਤੇ PSGPC ਨੂੰ ਵੀ ਧਿਰ ਬਣਾਇਆ ਗਿਆ ਹੈ, ਤਾਂ ਜੋ ਪੂਰੇ ਸਿਸਟਮ ਤੇ ਦਬਾਅ ਪਾਇਆ ਜਾ ਸਕੇ।
ਬਿਲਕੁਲ। ਅਤੇ ਇਸ ਸਭ ਦੇ ਵਿਚਕਾਰ ਤਾਰੀਖਾਂ ਦਾ ਜੋੜ-ਤੋੜ ਇੱਕ ਵੱਡਾ ਸਵਾਲ ਖੜ੍ਹਾ ਕਰਦਾ ਹੈ, ਜੋ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਇਹ ਪਟੀਸ਼ਨ ਤੱਥਾਂ ਤੋਂ ਵੱਧ ਇੱਕ ਰਣਨੀਤੀ ਤੇ ਆਧਾਰਿਤ ਹੋ ਸਕਦੀ ਹੈ।
ਜਿਸ ਦਾ ਅਸਲ ਮਕਸਦ ਅਦਾਲਤ ਰਾਹੀਂ ਨੀਤੀਗਤ ਬਦਲਾਵ ਲਿਆਉਣਾ ਹੈ।
ਹਾਂਜੀ।
ਇਸ ਸਾਰੀ ਚਰਚਾ ਤੋਂ ਬਾਅਦ ਇੱਕ ਵਿਚਾਰ ਕਰਨ ਵਾਲਾ ਸਵਾਲ ਇਹ ਬਣਦਾ ਹੈ, ਇਸ ਕੇਸ ਦਾ ਨਤੀਜਾ ਭਾਵੇਂ ਕੁਝ ਵੀ ਹੋਵੇ, ਕੀ ਇਹ ਭਵਿੱਖ ਵਿੱਚ ਕਰਤਾਰਪੁਰ ਲਾਂਘੇ ਅਤੇ ਹੋਰ ਧਾਰਮਿਕ ਯਾਤਰਾਵਾਂ ਤੇ ਆਉਣ ਵਾਲੇ ਸ਼ਰਧਾਲੂਆਂ ਲਈ ਇੱਕ ਚੇਤਾਵਨੀ ਹੈ, ਜਾਂ ਕੀ ਇਹ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਲਈ ਇੱਕ ਮੌਕਾ ਹੈ ਕਿ ਉਹ 1974 ਦੇ ਪੁਰਾਣੇ ਪ੍ਰੋਟੋਕਾਲ ਤੇ ਮੁੜ ਵਿਚਾਰ ਕਰਨ ਤੇ ਅੱਜ ਦੇ ਜ਼ਮਾਨੇ ਮੁਤਾਬਿਕ ਨਿਯਮਾਂ ਨੂੰ ਹੋਰ ਸਪਸ਼ਟ ਤੇ ਪਾਰਦਰਸ਼ੀ ਬਣਾਉਣ, ਤਾਂ ਜੋ ਸ਼ਰਧਾ ਸਿਆਸਤ ਦੀ ਭੇਟ ਨਾ ਚੜ੍ਹੇ?